ਆਮ ਤੌਰ ਤੇ ਜਦੋਂ ਸ਼ੂਗਰ ਸ਼ੁਰੂ ਹੁੰਦੀ ਹੈ ਤਾਂ ਮਰੀਜ਼ ਫਿਕਰਮੰਦ ਵੀ ਹੁੰਦੇ ਨੇ ਔਰ ਬੜੇ ਉਤਸ਼ਾਹ ਨਾਲ ਆਪਣਾ ਇਲਾਜ ਕਰਦੇ ਨੇ, ਪਰਹੇਜ਼ ਕਰਦੇ ਨੇ ਔਰ ਜ਼ਿਆਦਾਤਰ ਮਹੀਨੇ ਵਿੱਚ, ਡੇਢ ਮਹੀਨੇ ਵਿੱਚ ਉਹਨਾਂ ਦੀ ਸ਼ੂਗਰ ਚੰਗੇ ਕੰਟਰੋਲ ਵਿੱਚ ਆ ਵੀ ਜਾਂਦੀ, ਬੜੀ ਵਧੀਆ ਆ ਜਾਂਦੀ। ਜਦੋਂ ਇਹ ਸਟੇਜ ਆਉਂਦੀ ਹੈ ਤੇ ਉਦੋਂ ਸ਼ੂਗਰ ਦੀ ਬਿਮਾਰੀ ਕੀ ਕਰਦੀ ਹੈ? ਉਹ ਆਪਣੇ ਸਾਥੀ ਬੁਲਾ ਕੇ ਤੇ ਮੀਟਿੰਗ ਕਰਦੀ ਹੈ। ਸਾਥੀ ਕੌਣ ਹੈ ਉਹਦੇ? ਉਹਦੇ ਸਾਥੀ ਨੇ ਹਾਈ ਬਲੱਡ ਪ੍ਰੈਸ਼ਰ, ਮੋਟਾਪਾ, ਖੂਨ ਦੀਆਂ ਚਰਬੀਆਂ, ਉਹ ਸਾਰੇ ਮਿਲ ਕੇ ਬਹਿ ਜਾਂਦੇ ਨੇ ਤੇ ਮੀਟਿੰਗ ਕਰਦੇ ਨੇ ਕਿ ਬਈ ਹੁਣ ਅਸੀਂ ਤਿਆਰੀ ਕਰਨੀ ਹੈ ਕਿ ਅਗਲੇ ਦਸ ਪੰਦਰਾਂ ਸਾਲ ਚ ਕਿਵੇਂ ਇਸ ਮਰੀਜ਼ ਦੇ ਪੈਰ ਕੱਟਣੇ ਨੇ ਜਾਂ ਅੰਨ੍ਹਾਪਨ ਅਸੀਂ ਕਰਾਈਏ ਜਾਂ ਹਾਰਟ ਅਟੈਕ ਕਰਾ ਦਈਏ ਜਾਂ ਗੁਰਦੇ ਖਰਾਬ ਕਰਾ ਦਈਏ। ਉਹ ਆਪਣੀ ਮੀਟਿੰਗ 'ਚ ਬੈਠ ਜਾਂਦੇ ਕਿ ਹੁਣ ਅਸੀਂ ਕੀ ਕਰਨਾ ਹੈ। ਤੇ ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਲੋਕ ਕਰਦੇ ਹਾਂ ਕਿ ਡਾਕਟਰ ਸਾਹਿਬ, ਸ਼ੂਗਰ ਹੈਗੀ ਹੈ, ਡਾਕਟਰ ਸਾਹਿਬ, ਦਵਾਈ ਦੀ ਲੋੜ ਹੈਗੀ ਹੈ, ਦਵਾਈ ਕਿੰਨੀ ਦੇਰ ਚੱਲਣੀ ਹੈ, ਡਾਕਟਰ ਸਾਹਿਬ, ਸ਼ੂਗਰ ਤਾਂ ਠੀਕ ਚੱਲਦੀ ਪਈ ਹੈ, ਦਵਾਈ ਬੰਦ ਨਾ ਕਰ ਦਈਏ। ਤੋ ਐਸ ਕਰਕੇ ਬੜਾ ਮਹੱਤਵਪੂਰਨ ਟਾਈਮ ਜਿਹੜਾ ਹੁੰਦਾ ਹੈ ਸ਼ੁਰੂਆਤ ਦਾ ਸ਼ੂਗਰ ਦਾ, ਸ਼ੁਰੂਆਤ ਦੇ ਮਹੀਨੇ, ਸ਼ੁਰੂਆਤ ਦੇ ਸਾਲ, ਉਹ ਐਸੇ ਚੀਜ਼ 'ਚ ਲੰਘਾ ਦਿੰਦੇ ਆ ਕਿ ਦਵਾਈ ਬੰਦ ਹੋ ਜਾਏ, ਦਵਾਈ ਬੰਦ ਹੋ ਜਾਵੇ। ਔਰ ਸ਼ੂਗਰ ਦੀ ਬਿਮਾਰੀ ਫਟਾਫਟ ਮੀਟਿੰਗ ਕਰਕੇ ਕਿ ਤਿਆਰੀਆਂ ਕਰ ਰਹੀ ਹੁੰਦੀ ਹੈ ਕਿ ਲੋ ਜੀ, ਮੈਂ ਵਿਗਾੜ ਕਰਨੇ ਨੇ।